ਅੱਜ ਦੀ ਵਿਜ਼ਿਟ ਰਹੂਗੀ ਆਪਣੀ ਜਲੰਧਰ ਸ਼ਹਿਰ ਦੀ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਪਿੰਡੋਂ ਚੱਲੇ ਸੀਗੇ ਅੱਜ ਆਪਾਂ ਲਗਭਗ ਬਾਰਾਂ ਕੁ ਵਜੇ, ਕਿਉਂਕਿ ਦਸ ਕੁ ਵਜੇ ਭਰਾ ਹੋਰਾਂ ਨਾਲ ਡੀਲ ਫਾਈਨਲ ਹੋਈ ਸੀ। ਤੇ ਆਪਾਂ ਚੱਲੇ ਹਾਂ ਅੱਜ ਜਲੰਧਰ ਨੂੰ। ਉੱਥੇ ਆਪਣਾ ਇੱਕ ਪ੍ਰੋਜੈਕਟ ਚੱਲ ਰਿਹਾ ਹੈਗਾ ਤੇਤੀ ਬਾਈ ਪਚੱਤਰ ਦਾ, ਜਿਹਦਾ ਫਰੰਟ ਐਲੀਵੇਸ਼ਨ ਆਪਾਂ ਪਹਿਲਾਂ ਪਾ ਚੁੱਕੇ ਹਾਂ। ਤੇ ਫਿਲਹਾਲ ਆਪਾਂ ਹੁਣ ਪਿੰਡੋਂ ਹੀ ਨਿਕਲੇ ਆਂਗੇ ਇੱਥੋਂ। ਤੇ ਇਹ ਆ ਗਿਆ ਜੀ ਆਪਣਾ ਪਿੰਡ ਦਾ ਪ੍ਰਾਇਮਰੀ ਸਕੂਲ। ਫਿਲਹਾਲ ਇਹ ਇੱਧਰਲੇ ਪਾਸੇ ਨਵਾਂ ਸ਼ਿਫਟ ਕਰਤਾ, ਕਿਉਂਕਿ ਜਦੋਂ ਸਾਡੇ ਵੇਲੇ ਸੀ, ਸਾਡੇ ਵੇਲੇ ਤਾਂ ਇੱਕੋ ਹੀ ਗੇਟ ਹੁੰਦਾ ਸੀਗਾ, ਵੱਡੇ ਸਕੂਲ ਦਾ ਵੀ, ਛੋਟੇ ਸਕੂਲ ਦਾ ਵੀ। ਇਸ ਪਾਸੇ ਆ ਗਿਆ ਵੱਡੇ ਸਕੂਲ ਦਾ ਗੇਟ, ਸਰਕਾਰੀ ਹਾਈ ਸਕੂਲ। ਇੱਥੋਂ ਜਿਹੜੀ ਅਸੀਂ ਵਿੱਦਿਆ ਪੜ੍ਹਾਈ ਹੈ, ਇੱਥੋਂ ਹਾਸਲ ਕੀਤੀ ਹੈਗੀ। ਦਸਵੀਂ ਤੱਕ ਦਾ ਸਕੂਲ ਆਪਣੇ ਪਿੰਡ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲ ਪਏ ਬਾਬਾ ਜੀ ਦਾ ਨਾਮ ਲੈ ਕੇ। ਤੇ ਰਸਤੇ ਦੀ ਕੀ ਕੀ ਅਪਡੇਟ ਹੋਣੀ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਜ਼ਰੂਰ। ਤੇ ਪਿੰਡੋਂ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਬਾਰਾਂ ਕੁ ਵਜੇ ਚੱਲੇ ਸੀਗੇ, ਤੇ ਨਾ ਤਾਂ ਖਾਣੇ ਦਾ ਟਾਈਮ ਉੱਧਰਲਾ ਸੀ ਨਾ ਉੱਧਰਲਾ ਸੀ। ਤੇ ਅਸੀਂ ਸੰਗਰੂਰ ਰੁਕੇ। ਆਹ ਸੀਤਾਰਾਮ ਹੈ ਬਾਈ ਕੁਲਚਿਆਂ ਵਾਲਾ ਇੱਕ, ਇਹਨੇ ਲਿਖਿਆ ਹੋਇਆ ਵੀ ਵੇਰਕਾ ਪਨੀਰ ਵਾਲਾ ਜਿਹੜਾ ਉਹ ਤੀਹ ਰੁਪਈਆਂ ਦਾ ਤੇ ਅਮੁੱਲ ਮੱਖਣ ਵਾਲਾ ਪੈਂਤੀ। ਇਹਨੇ ਯਾਰ ਬਾਈ ਨੇ ਸਿਰਾ ਕੁਲਚੇ ਬਣਾਏ ਜਮਾਂ ਐਨ ਵੀ ਮਤਲਬ ਬਹੁਤ ਜ਼ਿਆਦਾ ਟੇਸਟ ਸੀਗਾ, ਕੋਈ ਬਾਹਲਾ ਤਲੇ ਜਿਹੇ ਨਹੀਂ ਹੈਗੇ, ਮਤਲਬ ਘੈਂਟ ਰੱਖਿਆ ਸਿਸਟਮ ਸਾਰਾ ਇਹਨੇ। ਤੇ ਚੱਲ ਪਏ ਫਿਰ ਆਪਾਂ ਕੁਲਚੇ ਕਲਚੇ ਖਾ ਕੇ ਉੱਥੋਂ ਲਗਭਗ ਜੇ ਆਪਾਂ ਪਹੁੰਚ ਗਏ ਸੀਗੇ ਲੁਧਿਆਣਾ ਸ਼ਹਿਰ। ਲੁਧਿਆਣੇ ਸ਼ਹਿਰ ਦੀ ਟ੍ਰੈਫਿਕ ਦਾ ਤੁਹਾਨੂੰ ਫਿਰ ਪਤਾ ਹੀ ਆ ਨਾ ਕੀ ਹਾਲ ਹੁੰਦਾ ਹੈਗਾ। ਤੁਸੀਂ ਐ ਮੰਨੋ ਵੀ ਗਏ ਆਪਾਂ ਫਿਰ ਵੀ ਫਿਲਹਾਲ ਬਾਈਪਾਸ ਸੀਗੇ, ਪਰ ਫਿਰ ਵੀ ਚਲੋ ਐਂ ਲਾ ਲਓ ਵੀ ਬੱਤੀਆਂ ਵਗੈਰਾ ਚੌਂਕ ਆ ਜਾਂਦੇ ਆ। ਤੇ ਇਹ ਆ ਗਿਆ ਸੀਗਾ ਇੱਕ ਚੌਂਕ ਆਇਆ ਸੀਗਾ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਤਿੰਨਾਂ ਦੇ ਸ਼ਹੀਦਾਂ ਦੇ ਬੁੱਤ ਲੱਗੇ ਹੋਏ ਆ। ਇਹ ਚੌਂਕ ਆਇਆ ਸੀਗਾ ਰਸਤੇ ਦੇ ਵਿੱਚ ਆਪਾਂ ਨੂੰ ਲੁਧਿਆਣਾ ਦੇ ਵਿੱਚ। ਤੇ ਲੁਧਿਆਣੇ ਆਪਾਂ ਚੱਲੇ ਸੀਗੇ ਬਾਈਪਾਸ ਨੂੰ, ਬਾਈਪਾਸ ਦੇ ਉੱਪਰ ਦੀ ਗਏ। ਤੇ ਜੇ ਤੁਸੀਂ ਵੀ ਕਿਤੇ ਜਾਣਾ ਹੈਗਾ ਤਾਂ ਬਾਈਪਾਸ ਦੇ ਜਾਇਆ ਕਰੋ ਸ਼ਹਿਰ ਦੇ, ਕਿਉਂਕਿ ਵਿੱਚ ਦੀ ਬਹੁਤ ਭੀੜ ਭੜੱਕਾ ਹੁੰਦਾ ਹੈਗਾ, ਬਹੁਤ ਜ਼ਿਆਦਾ। ਬਾਕੀ ਤੁਸੀਂ ਚਲੋ ਸਿਆਣੇ ਹੋ ਸਾਰੇ। ਤੇ ਆਪਾਂ ਇੱਥੋਂ ਲੰਘੇ ਸੀਗੇ, ਘੰਟਾ ਘਰ ਆ ਗਿਆ ਜੀ ਲੁਧਿਆਣੇ ਦਾ, ਹੇਠਲੇ ਪਾਸੇ ਇਹਦੇ ਚੌੜਾ ਬਾਜ਼ਾਰ ਹੈ, ਜਿਵੇਂ ਤੁਸੀਂ ਜਾਣਦੇ ਹੋ ਇੱਥੇ ਹੈ ਨਾ। ਤੇ ਉਸ ਤੋਂ ਬਾਅਦ ਦੇ ਵਿੱਚ ਹੀ ਆਪਾਂ ਪਹੁੰਚ ਗਏ ਜਲੰਧਰ ਸ਼ਹਿਰ ਦੇ ਵਿੱਚ। ਇੱਕ ਕਲੋਨੀ ਸੀਗੀ, ਕਲੋਨੀ ਦੇ ਵਿੱਚ ਆਪਣਾ ਪ੍ਰੋਜੈਕਟ ਚੱਲਿਆ ਹੋਇਆ ਸੀਗਾ ਇਹ, ਜਿਹੜਾ ਕਿ ਆਪਾਂ ਤੁਹਾਨੂੰ ਦੱਸਿਆ ਵੀ ਤੇਤੀ ਬਾਈ ਪਚੱਤਰ ਦਾ। ਫਰੰਟ ਐਲੀਵੇਸ਼ਨ ਆਪਾਂ ਨੇ ਤੁਹਾਨੂੰ ਪਹਿਲਾਂ ਇਹਦਾ ਸ਼ੇਅਰ ਕੀਤਾ ਹੋਇਆ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ, YouTube ਤੇ, ਤਿੰਨੇ ਸਾਈਟਾਂ ਦੇ ਉੱਪਰ ਪਿਆ ਹੋਇਆ ਹੈਗਾ। ਤੇ ਬਾਕੀ ਆਪਾਂ ਆਹ ਸਾਹਮਣੇ ਚੱਲੀ ਜਾਂਦੀ ਹੈ ਸਾਈਟ ਆਪਣੀ ਤੇਤੀ ਬਾਈ ਪਚੱਤਰ ਦੀ। ਇੱਥੇ ਪਹੁੰਚ ਗਏ ਸੀਗੇ। ਪਹੁੰਚ ਕੇ ਆਪਾਂ ਦੇਖਦੇ ਹਾਂ ਵੀ ਕੀ ਗੱਲਬਾਤ ਹੈ, ਕਿੱਥੇ ਕੁ ਤੱਕ ਇਹਨਾਂ ਨੇ ਪਹੁੰਚਾ ਰੱਖਿਆ ਹੈਗਾ ਕੰਮ। ਹੇਠਲਾ ਜਿਹੜਾ ਲੈਂਟਰ ਹੈਗਾ ਉਹ ਲੱਗ ਚੁੱਕਿਆ ਹੈਗਾ, ਉੱਪਰਲੇ ਪਾਸੇ ਦਾ ਜਿਹੜਾ ਕੰਮ ਹੈਗਾ ਉਹ ਸਟਾਰਟ ਕੀਤਾ ਹੋਇਆ ਹੈਗਾ। ਬਾਕੀ ਆਪਾਂ ਮਿਲਦੇ ਹਾਂ ਭਰਾ ਹੋਰਾਂ ਨੂੰ। ਬਾਈ ਕੀ ਹਾਲ ਚਾਲ ਨੇ, ਠੀਕ ਹੋ? ਆ ਠੇਕੇਦਾਰ ਜੀ ਨੇ ਆਪਣੇ। ਤੇ ਜਲੰਧਰ ਸ਼ਹਿਰ ਦੇ ਵਿੱਚ ਆਪਣਾ ਕੰਮ ਚੱਲਿਆ ਹੋਇਆ ਹੈਗਾ। ਜਲੰਧਰ ਸ਼ਹਿਰ ਦੇ ਨਾਲ ਲੱਗਦਾ ਪਿੰਡ ਹੈਗਾ ਇੱਕ, ਇੱਥੇ ਚੱਲਿਆ ਹੋਇਆ ਹੈਗਾ। ਫਿਲਹਾਲ ਗਰਾਊਂਡ ਫਲੋਰ ਦਾ ਲੈਂਟਰ ਹੈ ਜਿਹੜਾ ਉਹ ਲੱਗ ਚੁੱਕਿਆ ਹੈਗਾ ਤੇ ਉੱਪਰਲੇ ਪਾਸੇ ਦੀ ਤਿਆਰੀ ਹੈ ਜੀ ਉਹ ਚੱਲ ਰਹੀ ਹੈ। ਤੇ ਆਉਣ ਸਾਰ ਹੀ ਆਪਾਂ ਨੇ ਫਿਰ ਕੰਮ ਕੀਤਾ ਸਟਾਰਟ ਆਪਣੇ ਵਾਲਾ। ਤੇ ਜਿਹੜੀ ਆਹ ਐਂਟਰੀ ਵਾਲੀ ਚੁਗਾਠ ਹੈ ਨੌ ਫੁੱਟ ਦੇ ਉੱਪਰ ਲੱਗੀ ਹੋਈ ਆ। ਤੇ ਬਾਕੀ ਅੰਦਰਲਾ ਕੀ ਗੱਲਬਾਤ ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ।
ਇਹਦੇ ਵਿੱਚ ਜਿਹੜੀਆਂ ਚੁਗਾਠਾਂ ਲੱਗੀਆਂ ਨੇ, ਉਹ ਸਾਰੀਆਂ ਲੱਕੜ ਦੀਆਂ ਚੁਗਾਠਾਂ ਲੱਗੀਆਂ ਹੋਈਆਂ ਨੇ। ਫਿਲਹਾਲ ਆਪਣੇ ਜੇ ਦੇਖਿਆ ਜਾਵੇ ਤਾਂ ਮਾਲਵੇ ਦੇ ਵਿੱਚ ਜਿਸਤੀ ਚਾਦਰ ਦੀਆਂ ਲੱਗਦੀਆਂ ਨੇ ਨਾ। ਤੇ ਇੱਥੋਂ ਚੜ੍ਹਦੀ ਹੈ ਪੌੜੀ ਉੱਪਰਲੇ ਪਾਸੇ ਨੂੰ। ਉੱਪਰਲੇ ਪਾਸੇ ਦੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਿਸਟਮ ਕੀ ਬਣਿਆ ਹੋਇਆ ਹੈਗਾ। ਬਾਕੀ ਫਿਲਹਾਲ ਆਪਾਂ ਤੁਹਾਨੂੰ ਹੇਠਲੇ ਪਾਸੇ ਦਿਖਾਉਂਦੇ ਹਾਂ ਵੀ ਹੇਠਲੇ ਪਾਸੇ ਕੀ ਕੁਛ ਬਣਿਆ ਹੋਇਆ। ਜਿਵੇਂ ਤੁਹਾਨੂੰ ਦੱਸਿਆ ਵੀ ਲੱਕੜ ਦੀਆਂ ਜਿਹੜੀਆਂ ਚੁਗਾਠਾਂ ਨੇ ਉਹ ਲੱਗੀਆਂ ਹੋਈਆਂ ਨੇ, ਬਾਕੀ ਵਧੀਆ ਹਾਈਟ ਦੀਆਂ ਲੱਗੀਆਂ ਹੋਈਆਂ ਨੇ। ਤੇ ਇਹ ਜਿਵੇਂ ਬੈੱਡਰੂਮ ਦੇ ਨਾਲ ਅਟੈਚ ਡਰੈਸਿੰਗ ਦਾ ਆ ਗਿਆ, ਟੋਇਲਟ ਦਾ ਆ ਗਿਆ। ਬਾਕੀ ਹੋਰ ਤੁਹਾਨੂੰ ਇਹਦੀ ਜਿਹੜੀ ਜਾਣਕਾਰੀ ਹੈ ਉਹ ਵੀ ਆਪਾਂ ਦਿੰਦੇ ਹਾਂ। ਜਿਹੜਾ ਇਹ ਪ੍ਰੋਜੈਕਟ ਹੈਗਾ, ਇਹਦੇ ਵਿੱਚ ਪਿੱਲਰ ਵੀ ਵਧੀਆ ਲੱਗੇ ਹੈ, ਕਿਉਂਕਿ ਕਲੋਨੀ ਦੇ ਵਿੱਚ ਪ੍ਰੋਜੈਕਟ ਚੱਲਿਆ ਹੋਇਆ ਸੀਗਾ, ਇਹ ਬਾਹਰ ਸੀਗਾ, ਤੇ ਇਸ ਕਰਕੇ ਸਾਈਜ਼ ਵਗੈਰਾ ਨੇ ਜਿਹੜੇ ਰੂਮ ਦੇ ਸਾਈਜ਼ ਲਾ ਲਓ, ਬਾਕੀ ਹੋਰ ਸਾਰੇ ਸਾਈਜ਼ ਜੋ ਜੋ ਕੁਝ ਵੀ ਇਹਦੇ ਵਿੱਚ ਕੋਠੀ ਦੇ ਵਿੱਚ ਬਣਿਆ ਹੋਇਆ, ਸਾਈਜ਼ ਵਧੀਆ ਪੂਰੇ ਖੁੱਲ੍ਹੇ ਦਿੱਤੇ ਹੋਏ ਨੇ ਆਪਾਂ ਨੇ। ਤੇ ਆਹ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਰੂਮ ਦੇ ਵਿੱਚ ਦੇਖੋ ਵੀ ਵਿੰਡੋ ਲੱਗੀ ਹੋਈ ਹੈ, ਕਿੰਨੀ ਵੱਡੀ ਵਿੰਡੋ ਲੱਗੀ ਹੋਈ ਹੈ। ਲਗਭਗ ਅੱਠ ਬਾਈ ਅੱਠ ਜਾਂ ਅੱਠ ਬਾਈ ਨੌ ਦੀਆਂ ਵਿੰਡੋ ਵੱਡੀਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਤੇ ਜਿਵੇਂ ਡਰੈਸਿੰਗ ਦਾ ਤੇ ਟੋਇਲਟ ਦਾ ਉਹ ਸੇਮ ਹੀ ਰਹੂਗਾ ਸਾਰੇ। ਤੇ ਬਾਕੀ ਆਪਣੇ ਕੰਮ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਕੀ ਕੰਮ ਦੀ ਰਿਪੋਰਟ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਾਂ ਅੱਜ ਤੁਹਾਨੂੰ ਉੱਪਰਲੇ ਪਾਸੇ ਦਿਖਾਉਣਾ ਵੀ ਉੱਪਰਲੇ ਪਾਸੇ ਕੀ ਕੁਛ ਚੱਲੀ ਜਾਂਦਾ ਹੈਗਾ। ਤੇ ਆਪਾਂ ਫਸਟ ਫਲੋਰ ਤੇ ਗਏ ਜੀ। ਫਸਟ ਫਲੋਰ ਦਾ ਤੁਹਾਨੂੰ ਪਤਾ ਵੀ ਚਿਨਾਈ ਲੱਗ ਰਹੀ ਹੈ ਫਿਲਹਾਲ, ਤੇ ਕੰਮ ਚੱਲੀ ਜਾਂਦਾ ਹੈਗਾ। ਬਾਕੀ ਕੀ ਕੁਛ ਬਣਿਆ ਹੋਇਆ ਉੱਪਰਲੇ ਪਾਸੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਲੱਕੜ ਦੀ ਜਿਹੜੀ ਚੁਗਾਠ ਹੈਗੀ, ਇਹ ਥੋੜ੍ਹੀ ਜਿਹੀ ਪਈ ਤਾਂ ਇਹ ਵਧੀਆ ਕੋਸਟਲੀ ਪਈ ਹੈ, ਮਤਲਬ ਥੋੜ੍ਹੀ ਜਿਹੀ ਨਹੀਂ ਕਹਿ ਸਕਦੇ ਆਪਾਂ ਇਹਨੂੰ। ਜਿਵੇਂ ਆਪਣੀਆਂ ਆਮ ਜਿਸਤੀ ਚੁਗਾਠਾਂ ਆ ਜਾਂਦੀਆਂ ਨੇ, ਉਹ ਤਾਂ ਪੈ ਜਾਂਦੀਆਂ ਸਸਤੀਆਂ, ਤੇ ਜਿਹੜੀਆਂ ਇਹ ਨੇ ਇਹ ਵਧੀਆ ਮਤਲਬ ਮਹਿੰਗੀਆਂ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਲੱਕੜ ਦਾ ਕੰਮ ਜਿਹੜਾ ਇਹ ਹੁੰਦਾ ਹੈਗਾ। ਤੇ ਜਿਵੇਂ ਆ ਸਾਹਮਣੇ ਜਿਹੜੀ ਫਰੰਟ ਵਾਲੀ ਚੁਗਾਠ ਹੈ, ਇਹ ਲੱਗੀ ਹੋਈ ਹੈਗੀ ਗੋਲਾਈ ਦੇ ਵਿੱਚ, ਕਲਾਸੀਕਲ ਦੇ ਵਿੱਚ, ਕਿਉਂਕਿ ਇਹ ਜਿਹੜਾ ਪ੍ਰੋਜੈਕਟ ਹੈਗਾ ਆਪਣਾ ਕਲਾਸੀਕਲ ਦੇ ਵਿੱਚ ਬਣੂਗਾ ਤੇ ਕਲੋਨੀ ਦੇ ਵਿੱਚ ਪ੍ਰੋਜੈਕਟ ਬਣੀ ਜਾਂਦਾ ਹੈਗਾ ਇਹ। ਆਹ ਦੇਖੋ, ਆਪਾਂ ਨੂੰ ਤੁਹਾਨੂੰ ਸਾਹਮਣੇ ਤੋਂ ਦਿਖਾਉਂਦੇ ਆ ਇਹ, ਇਸ ਪਾਸੇ ਤੋਂ ਦੇਖੋ, ਮਾਰੋ ਨਜ਼ਰ ਇਹਦੇ ਉੱਪਰ। ਤੇ ਪ੍ਰੋਜੈਕਟ ਪੂਰਾ ਘੈਂਟ ਹੈਗਾ। ਜਿੱਦਾਂ ਇਹ ਆਪਣਾ ਫੁੱਲ ਰੈਡੀ ਹੋ ਗਿਆ, ਆਪਾਂ ਉਦੋਂ ਵੀ ਇਹਦੀ ਫੁੱਲ ਵੀਡੀਓ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਬਾਕੀ ਜੇ ਆਪਣਾ ਕੰਮ ਵਧੀਆ ਲੱਗਦਾ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇਹ ਆ ਗਿਆ ਜੀ ਆਪਣਾ ਇਧਰਲੇ ਪਾਸੇ ਸਾਈਡ ਦਾ ਐਲੀਵੇਸ਼ਨ ਬਣਨਾ ਸੀਗਾ। ਬਾਕੀ ਸਾਈਡ ਤੋਂ ਉੱਪਰੋਂ ਵੀ ਫਿਰ ਆਪਾਂ ਨੇ ਸਾਰਾ ਕੁਝ ਇਹਨਾਂ ਨੂੰ, ਜਿਵੇਂ ਠੇਕੇਦਾਰ ਜੀ ਖੜ੍ਹੇ ਆ ਬਾਈ, ਬਾਕੀ ਖੜ੍ਹਾ ਭਰਾ ਆਪਣਾ, ਤੇ ਇਹਨਾਂ ਦਾ ਪ੍ਰੋਜੈਕਟ ਸੀਗਾ ਇਹ। ਬਾਕੀ ਇੱਕ ਭਰਾ ਬਾਹਰ ਰਹਿੰਦਾ ਹੈਗਾ। ਆਪਣੀ ਜਿਹੜੀ ਡੀਲ ਡਨ ਹੋਈ ਆ ਉਹ ਬਾਹਰ ਤੋਂ ਹੀ ਹੋਈ ਸੀ, ਬਾਹਰੋਂ ਭਰਾ ਨੇ ਆਪਣੇ ਨਾਲ ਕੰਟੈਕਟ ਕੀਤਾ ਸੀਗਾ। ਤੇ ਜਿਹੜੀਆਂ ਕੋਈ ਬਰੀਕੀਆਂ ਸੀਗੀਆਂ ਉਹ ਰਹਿ ਗਈਆਂ ਸੀਗੀਆਂ, ਉਹ ਆਪਾਂ ਠੇਕੇਦਾਰ ਜੀ ਨੂੰ ਇੱਥੇ ਆ ਕੇ ਇਹਨਾਂ ਨੂੰ ਦੱਸਿਆ, ਸਮਝਾਇਆ ਸਾਰੀ ਗੱਲਬਾਤ। ਜੋ ਕੁਛ ਵੀ ਇਹਦੇ ਵਿੱਚ ਰਹਿ ਗਿਆ ਸੀਗਾ ਉਹਦੀ ਗਿਣਤੀ ਮਿਣਤੀ ਵਗੈਰਾ ਉਹ ਇਹਨਾਂ ਨੂੰ ਦੇਤੀ ਕਰਕੇ ਵੀ ਇੱਥੋਂ ਇਹ ਇਸ ਤਰ੍ਹਾਂ ਹੋਣਾ, ਇਸ ਤਰ੍ਹਾਂ ਹੋਣਾ, ਜੋ ਵੀ ਚਲੋ ਇਹਦੇ ਵਿੱਚ ਰਹਿੰਦਾ ਸੀਗਾ, ਕਿਤੇ ਵੀ ਕੋਈ ਮਾੜੀ ਮੋਟੀ ਕਮੀ ਪੇਸ਼ੀ ਆਪਾਂ ਨੂੰ ਲੱਗੀ ਜਿੱਥੇ, ਉੱਥੋਂ ਆਪਾਂ ਨੇ ਉਹ ਕਰਵਾਤਾ। ਬਾਕੀ ਵਿਜ਼ਿਟ ਦਾ ਬਾਈ ਹੋਰਾਂ ਨਾਲ ਹੋਇਆ ਸੀਗਾ ਆਪਣਾ ਫਾਈਨਲ ਅੱਜ ਲਗਭਗ ਦਸ ਕੁ ਵਜੇ, ਦਸ ਕੁ ਵਜੇ ਇਹਨਾਂ ਨੇ ਪੇਮੈਂਟ ਪਾਤੀ ਸੀ, ਤੇ ਆਪਾਂ ਲਗਭਗ ਬਾਰਾਂ ਕੁ ਵਜੇ ਮੈਨੂੰ ਲੱਗਦਾ ਚੱਲ ਪਏ ਸੀਗੇ ਪਿੰਡੋਂ।
ਬਾਕੀ ਕੰਮਕਾਰ ਵਧੀਆ ਲੱਗਿਆ ਇਹਨਾਂ ਦਾ ਵੀ, ਵਧੀਆ ਘੈਂਟ ਕੰਮ ਸੀਗਾ ਬਾਈ ਹੋਰਾਂ ਦਾ, ਵਧੀਆ ਕੰਮ ਸੀਗਾ ਇਹਨਾਂ ਦਾ ਵੀ, ਕਿਉਂਕਿ ਟੀਮ ਵਰਕ ਹੈਗਾ, ਟੀਮ ਵਧੀਆ ਇਹਨਾਂ ਕੋਲੇ, ਕੰਮ ਵਧੀਆ ਕਰ ਰਹੇ ਨੇ ਵੀ। ਬਾਕੀ ਜੇ ਤੁਸੀਂ ਇਹਨਾਂ ਤੋਂ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਹੈ ਜਿਹੜਾ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ, ਡਿਸਕ੍ਰਿਪਸ਼ਨ ਵਿੱਚ ਨੰਬਰ ਇਹਨਾਂ ਦਾ ਪਾ ਦਾਂਗੇ। ਤੁਸੀਂ ਵਿਦ ਮਟੀਰੀਅਲ ਦੇ ਵਿੱਚ ਜਾਂ ਫਿਰ ਜੇ ਕਈ ਵਾਰੀ ਕੰਸਟਰਕਸ਼ਨ ਦਾ ਕੰਮ ਤੁਸੀਂ ਇੱਦਾਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਇਹਨਾਂ ਤੋਂ ਕਰਵਾ ਕੇ ਦੇ ਦਾਂਗੇ। ਅਤੇ ਜੋ ਵੀ ਬਰੀਕੀਆਂ ਸੀ, ਬਾਕੀ ਬਾਈ ਨਾਲ ਵੀ ਗੱਲਾਂ ਬਾਤਾਂ ਸਾਂਝੀਆਂ ਕਰੀਆਂ। ਧੁੱਪ ਬਹੁਤ ਸੀ, ਤੁਸੀਂ ਐਂ ਲਾ ਲਓ ਵੀ ਮੈਨੂੰ ਲੱਗਦਾ ਚਾਰ ਕੁ ਵਜੇ ਹੋਏ ਸੀਗੇ, ਸਾਢੇ ਤਿੰਨ ਚਾਰ ਵਜੇ ਹੋਏ ਨੇ, ਅਤੇ ਧੁੱਪ ਬਹੁਤ ਜ਼ਿਆਦਾ ਸੀ। ਬਾਕੀ ਮਿਹਨਤ ਨੇ ਵੀਰੇ ਕਰਨੀ ਪੈਂਦੀ ਹੈ, ਦੇਖੋ ਨਾ, ਜਿਹੋ ਜਿਹੇ ਕੰਮ ਦੇ ਵਿੱਚ ਹੈਗੇ ਆ ਉਹੀ ਜਿਹੀ ਮਿਹਨਤ ਕਰਨੀ ਜ਼ਰੂਰ ਪੈਂਦੀ ਹੈ ਅਤੇ ਤਾਂ ਹੀ ਮਿਹਨਤ ਦਾ ਮੁੱਲ ਮਿਲਦਾ। ਬਾਕੀ ਆਪਾਂ ਸਾਰਾ ਕੁਛ ਕਰਨ ਤੋਂ ਬਾਅਦ ਚੱਲ ਪਏ ਜੀ ਉੱਥੋਂ, ਅਤੇ ਡਨ ਹੋ ਗਿਆ ਸੀਗਾ ਆਪਣਾ ਉੱਥੇ ਸਾਰਾ ਕੁਛ। ਗੱਲਬਾਤ ਜਿਹੜੀ ਸਮਝਾਉਣੀ ਸੀ ਆਪਾਂ ਨੇ ਸਮਝਾ ਕੇ ਆਪਾਂ ਚੱਲ ਪਏ ਸੀਗੇ। ਇਸ ਪਾਸੇ ਨੂੰ ਐਰੋ ਲੱਗਿਆ ਹੋਇਆ ਜੀ, ਕਹਿੰਦਾ ਇਸ ਪਾਸੇ ਨੂੰ ਹੈਗਾ ਪਠਾਨਕੋਟ। ਜਲੰਧਰ ਦੇ ਨੇੜੇ ਜੀ ਪ੍ਰੋਜੈਕਟ ਚੱਲਦਾ ਸੀਗਾ ਇਹ ਆਪਣਾ, ਜਲੰਧਰ ਸ਼ਹਿਰ ਦੇ ਨੇੜੇ ਸੀਗਾ, ਜਲੰਧਰ ਦੇ ਵਿੱਚ ਨਹੀਂ ਸੀ ਪ੍ਰੋਪਰ ਇਹ, ਜਲੰਧਰ ਸ਼ਹਿਰ ਦੇ ਨੇੜੇ ਪਿੰਡ ਪੈਂਦਾ ਸੀਗਾ, ਪਤਾ ਨਹੀਂ ਕੀ ਨਾਂ ਸੀਗਾ ਪਿੰਡ ਦਾ ਹੁਣ। ਬਾਈ ਹੋਰਾਂ ਨੇ ਲੋਕੇਸ਼ਨ ਵੈਸੇ ਸਾਨੂੰ ਭੇਜੀ ਹੋਈ ਸੀ, ਚਲੋ ਕੋਈ ਗੱਲ ਨਹੀਂ। ਅਤੇ ਇਹ ਰਸਤਾ ਜਾਂਦਾ ਹੈਗਾ ਜਲੰਧਰ ਨੂੰ, ਇੱਥੋਂ ਜਲੰਧਰ ਨੇੜੇ ਆਪਾਂ ਚੱਲ ਪਏ ਉੱਧਰ ਨੂੰ ਜਲੰਧਰ ਨੂੰ। ਅਤੇ ਰਸਤੇ ਦੇ ਵਿੱਚ ਹੁਣ ਆਪਾਂ ਨੂੰ ਮੁੜਦੇ ਵਕਤ ਕੀ ਕੀ ਅਪਡੇਟ ਹੋਊਗੀ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇੱਥੇ ਇੱਕ ਗੱਲ ਆਪਾਂ ਨੂੰ ਦੇਖਣ ਨੂੰ ਮਿਲੀ ਜਿਹੜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ, ਕਿਉਂਕਿ ਇਹ ਜਿਹੜਾ ਸ਼ਹਿਰ ਹੈਗਾ ਜਲੰਧਰ ਸ਼ਹਿਰ ਹੈਗਾ। ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਇੱਥੇ ਜਿਹੜਾ ਯੂਪੀ ਜਾਂ ਬਿਹਾਰ ਦੇ ਭਈਏ ਨੇ ਮਤਲਬ ਹੈ ਨਾ, ਅਤੇ ਤੁਸੀਂ ਐਂ ਲਾ ਲਓ ਵੀ ਤੁਹਾਨੂੰ ਇੱਕ ਵੀ ਪੰਜਾਬੀ ਨਹੀਂ ਇੱਥੇ ਨਜ਼ਰ ਆਊਗਾ। ਵੀਡੀਓ ਦੇ ਮੈਨੂੰ ਲੱਗਦਾ ਜਿੱਥੇ ਆ ਸਟਾਰਟਿੰਗ ਕੀਤੀ ਸੀ ਆਪਾਂ ਨੇ, ਇੱਥੇ ਆਪਾਂ ਨੂੰ ਇੱਕ ਪੰਜਾਬੀ ਦੱਸਿਆ ਸੀਗਾ। ਬਾਕੀ ਤੁਸੀਂ ਐਂ ਲਾ ਲਓ ਵੀ ਇਹ ਜਿੰਨਾ ਵੀ ਦੂਰ ਤੱਕ ਨਿਗਾਹ ਵੱਜ ਰਹੀ ਆਪਣੇ ਤੋਂ, ਜਾਂ ਜਿੰਨੇ ਕੁ ਵੀ ਦੇਖ ਰਹੇ ਆਪਾਂ ਇੱਥੇ ਚੱਲਦੇ ਫਿਰਦੇ, ਸਮਾਨ ਵੇਚਣ ਵਾਲੇ ਵੀ ਅਤੇ ਖਰੀਦਣ ਵਾਲੇ ਵੀ, ਜਾਂ ਜਿਹੜੇ ਆ ਤੁਰੇ ਫਿਰਦੇ ਆ ਵਿਚਾਰੇ ਹੈ ਨਾ। ਅਤੇ ਚਲੋ ਸਾਰੇ ਇਹ ਵੀ ਆਪਣੇ ਰੁਜ਼ਗਾਰ ਵਾਸਤੇ ਫਿਰਦੇ ਆ। ਬਾਕੀ ਇਹ ਵੀ ਚਲੋ ਆਪਣੇ ਵਾਲਿਆਂ ਨੇ ਦੇਖੋ ਕੀ ਸਿਸਟਮ ਕੀਤਾ ਹੈਗਾ, ਆਪਣੇ ਵਾਲੇ ਕਹਿੰਦੇ ਵੀ ਇੱਥੇ ਤਾਂ ਕੁਛ ਹੈ ਨਹੀਂ ਗਾ, ਬਾਹਰ ਨੂੰ ਚਲੋ। ਅਤੇ ਆਪਣੇ ਵਾਲੇ ਜਿਹੜਾ ਪੰਜਾਬ ਹੈ, ਪੰਜਾਬ ਇਹਨਾਂ ਨੂੰ ਸਮਾ ਗਏ, ਕਹਿੰਦੇ ਵੀ ਤੁਸੀਂ ਸਾਂਭੋ। ਇਹ ਵੀ ਯਾਰ ਵਧੀਆ ਗੁਜ਼ਾਰਾ ਕਰੀ ਜਾਂਦੇ ਆਪਦਾ ਦੇਖੋ ਕੰਮ ਕਾਰ ਕਰਕੇ। ਅਤੇ ਬਾਈ ਲੱਖੇ ਸਿਧਾਣੇ ਹੋਰੀ ਬਹੁਤ ਯਾਰ ਉਹ ਇਸੇ ਚੀਜ਼ ਨੂੰ ਲੈ ਕੇ ਵਿਲਕ ਰਹੇ ਨੇ, ਕਹਿੰਦੇ ਬਾਈ ਤੁਸੀਂ ਬਈਆਂ ਨੂੰ ਬਚਾਓ ਭਜਾਓ ਅਤੇ ਪੰਜਾਬ ਨੂੰ ਬਚਾਓ ਹੈ ਨਾ। ਅਤੇ ਸਾਰੇ ਪਾਸੇ ਤੁਸੀਂ ਐਂ ਲਾ ਲਓ ਵੀ ਦੇਖ ਸਕਦੇ ਹੋ ਕਿ ਵੀਡੀਓ ਦੇ ਵਿੱਚ ਵੀ ਤੁਸੀਂ ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਲਓ ਹੈ ਨਾ, ਤੁਹਾਨੂੰ ਪੰਜਾਬੀ ਬੰਦਾ ਕਿਤੇ ਨਜ਼ਰ ਨਹੀਂ ਆਊਗਾ ਇਹਦੇ ਵਿੱਚ। ਰਸਤੇ ਦੇ ਵਿੱਚ ਇੱਕ ਇੱਥੇ ਆ ਪਿੰਡ ਪੈਂਦਾ ਸੀਗਾ ਸਰੀਂ, ਸ਼ਾਇਦ ਸਰੀਂ। ਇੱਥੇ ਆਪਾਂ ਨੇ ਇੱਥੇ ਰੁਕੇ ਆਉਂਦੇ ਆਉਂਦੇ ਭੁੱਖ ਜਿਹੀ ਥੋੜ੍ਹੀ ਲੱਗੀ ਸੀ ਅਤੇ ਗੋਲ ਗੱਪੇ ਖਾ ਲਏ ਇੱਥੇ ਬਾਈ ਹੋਰਾਂ ਤੋਂ, ਵਧੀਆ ਲੱਗਿਆ ਇਹਨਾਂ ਦਾ ਕੰਮ ਵੀ। ਬਾਕੀ ਉੱਥੋਂ ਚੱਲ ਪਏ ਸੀਗੇ ਫਿਰ ਵਾਪਸੀ। ਰਸਤੇ ਦੇ ਵਿੱਚ ਥੋੜ੍ਹਾ ਜਿਹਾ ਇਹ ਸੀਗਾ ਵੀ ਜਿਹੜਾ ਡਿਸਟੈਂਸ ਹੈਗਾ ਕਾਫੀ ਜ਼ਿਆਦਾ ਸੀ, ਇਸ ਕਰਕੇ ਥੋੜ੍ਹਾ ਜਿਹਾ ਫਿਰ ਖਿੱਚਣ ਵਾਲੀ ਆਈ। ਚਲੋ ਫਿਰ ਵੀ ਦੇਖਦੇ ਹਾਂ ਵੀ ਲਗਭਗ ਮੈਨੂੰ ਲੱਗਦਾ ਵੀ ਹਨੇਰਾ ਤਾਂ ਹੋ ਹੀ ਜਾਣਾ ਹੈਗਾ ਪਿੰਡ ਤੱਕ ਜਾਂਦੇ ਜਾਂਦੇ, ਕਿਉਂਕਿ ਦੂਰੀ ਹੈ ਜਿਹੜੀ ਕਾਫੀ ਜ਼ਿਆਦਾ, ਇੱਕ ਪਾਸਾ ਲਗਭਗ ਜੇ ਪੈਂਦਾ ਸੀਗਾ ਸਵਾ ਕੁ ਦੋ ਸੌ ਕਿਲੋਮੀਟਰ। ਬਾਕੀ ਆਪਣਾ ਕੰਮਕਾਰ ਤੁਹਾਨੂੰ ਕਿਵੇਂ ਦਾ ਲੱਗਦਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਦਿਆ ਕਰੋ ਅਤੇ ਸਾਡੀਆਂ ਵੀਡੀਓ ਕਰ ਦਿਆ ਕਰੋ ਭਾਈ ਜੀ ਅੱਗੇ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਤੇ, ਰੱਬ ਰਾਖਾ।